ਆ ਜਿਹੜਾ ਬੰਦਾ ਬੈਠਾ ਨਾ, ਮੈਂ ਕਦੇ ਬੁੜਾ ਹੁੰਦਾ ਨਹੀਂ ਦੇਖਿਆ ਅੱਜ।
ਬਾਡੀ ਸਟਰੋਂਗ ਆ।
ਹਾਂ,
ਅਰਬ ਕੰਟਰੀ ਸਾਊਦੀ ਅਰਬ ਦੇ ਊਂਟ ਖਾਦੇ ਹੋਏ ਆ, ਪਾਏ ਖਾਦੇ ਹੋਏ ਆ, ਇਸੀ ਕਰਕੇ ਮੈਂ ਬੁੱਢਾ।
ਅੱਛਾ, ਊਂਠ ਊਂਠ ਖਾਦੇ ਹੋਏ ਬਾਈ ਨੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਈ ਦਿਨ ਹੋ ਗਏ ਆ ਨਾ, ਗੋਡਾ ਇਹ ਸਾਈਡ ਤੋਂ ਪਹਿਲਾਂ ਦੁਖਦਾ ਸੀ ਮੇਰਾ, ਇੱਥੋਂ ਤੋਂ ਮੁੜਦੀ ਨਹੀਂ ਦੀ ਲੱਤ ਪੂਰੀ। ਇਹ ਇੱਦਾਂ ਜੇ ਮੋੜਦਾ ਨਾ ਇੱਥੇ ਪੂਰੀ ਲੱਤ, ਇੱਥੇ ਨਾ ਇੱਕ ਬਾਲ ਵੱਜੀ ਹੋਈ, ਕਈ ਵਾਰ ਮੈਂ ਪਹਿਲੇ ਵੀ ਦੱਸਿਆ, ਇੱਥੇ ਬਾਲ ਵੱਜੀ ਹੋਈ ਸੀ ਮੇਰੇ, ਜਿਹੜੀ ਲੈਦਰ ਦੀ ਬਾਲ। ਉਹ ਸਰਦੀਆਂ ਵਿੱਚ ਦਰਦ ਕਰਨ ਲੱਗ ਜਾਂਦਾ, ਕਹਿੰਦੇ ਨੇ ਪੁਰਾਣੀਆਂ ਪੁਰਾਣੀਆਂ ਸੱਟਾਂ ਦਰਦ ਕਰਨ ਲੱਗ ਜਾਂਦੀਆਂ, ਜੋ ਪਹਿਲੇ ਵੱਜੀਆਂ ਹੋਈਆਂ ਉਹ ਦਰਦ ਕਰਨ ਲੱਗ ਜਾਂਦੀ। ਕੱਲ੍ਹ ਅਸੀਂ ਪਤੰਗ ਚੜ੍ਹਾਏ, ਉਹ ਜਿਹੜੀ ਤੀਜੀ ਮੰਜ਼ਿਲ 'ਤੇ ਉਹ ਤਿੰਨ ਚਾਰ ਵਾਰ ਉੱਪਰ ਚੜ੍ਹਿਆ, ਥੱਲੇ ਉੱਪਰ ਆਇਆ ਮੈਂ, ਉਹ ਪਤਾ ਨਹੀਂ ਉੱਪਰ ਜ਼ਿਆਦਾ ਦਰਦ ਕਰਨ ਲੱਗ ਗਿਆ। ਇਹ ਕਈ ਦਿਨ ਹੋ ਗਏ, ਲਾ ਲਓ ਵੀ ਵੀਹ ਤੋਂ ਪੱਚੀ ਕੁ ਦਿਨ ਹੋ ਗਏ। ਰਾਤ ਵੀ ਬਹੁਤ ਟੋਲ ਪਿਆ ਜਿੱਦਾਂ, ਉਹਦੇ ਸੰਬੰਧ ਵਿੱਚ ਅੱਜ ਦਵਾਈ ਲੈ ਕੇ ਆਈਏ ਆਪਾਂ, ਨਾਲੇ ਬਲੌਗ ਬਣਾਉਂਦੇ ਹਾਂ। ਪਹਿਲਾਂ ਸੋਚਿਆ ਨਹੀਂ ਬਣਾਵਾਂ ਅਤੇ ਲੈ ਕੇ ਆਈਏ। ਚੱਲੀਏ ਯਾਰ, ਤੁਰ ਨਹੀਂ ਹੁੰਦਾ ਪੂਰਾ ਪ੍ਰੋਪਰ ਨਾ, ਪਰ ਉਹ ਦੂਜੀ ਸਾਈਡ ਤੋਂ ਦੂਜੀ ਸਾਈਡ 'ਤੇ ਹੋਣ ਲੱਗਾ। ਦੂਜਾ ਗੋਡਾ ਐਨ ਠੀਕ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਫਿਰ ਦਵਾਈ ਵਾਸਤੇ ਡਾਕਟਰ, ਬੋਲਟ ਦੀ ਚਾਬੀ ਦੇ, ਬੋਲਟ ਲੈ ਜਾਣਾ ਫਿਰ ਮੈਂ। ਗੱਡੀ ਲੈਣੀ ਪੈਣੀ ਹੈ ਮੈਨੂੰ ਹੁਣ ਯਾਰ, ਕਿਆ ਕਰਾਂ, ਗੱਡੀ ਬਗੈਰ ਸਰਦਾ ਨਹੀਂ ਹੈ। ਮੈਂ ਕਾਲਜ ਥਾਰ ਲੈ ਜਾਂਦਾ, ਉਹਨੂੰ ਔਖੀ ਹੋ ਜਾਂਦੀ ਹੈ। ਆਹ ਲਿਖਿਆ ਸਾਹਮਣੇ, ਹਾਂ, doctor Surjit Singh super specialist hospital. ਆਹ ਬਹੁਤ ਦੁਨੀਆ ਦੂਰ ਦੂਰ ਤੇ ਆਉਂਦੀ, ਬਹੁਤ ਨਾਮ ਹੈ ਇਹਦਾ। ਸਾਹਮਣੇ ਰਿਸੈਪਸ਼ਨ ਹੈ, ਇੱਥੋਂ ਪਰਚੀ ਲਈਏ। ਲਓ ਜੀ, ਪਰਚੀ ਗਈ ਕੱਟ ਆਪਣੀ। ਇਹ ਧੰਨਾ ਇੱਧਰ ਬੈਠਾ, ਤੈਨੂੰ ਬਾਹਰ ਕੱਢਤਾ। ਕਹਿੰਦੇ ਟੀਕਾ ਲੱਗੂ, ਟੀਕਾ ਲੱਗਣਾ ਇੱਕ। ਉਹ ਲਿਖਤੇ ਦਵਾਈਆਂ, ਪਤਾ ਨਹੀਂ ਕਿਆ ਘੱਗੂ ਘਾਂਗੜੇ ਜੇ ਮਾਰਤੇ। ਟੀਕਾ ਲਾਉਣ ਦੀ ਸਪੀਡ ਬਹੁਤ ਸੀ ਬੰਦੇ ਦੀ ਤੇ। ਹਾਂ, ਬੰਦੀ ਦੀ ਬੰਦੀ ਲੰਬਾ ਪੈ ਕਹਿੰਦੀ, ਲੰਬਾ ਐਂ ਕਰਕੇ ਐਂ ਕੱਢ ਲਿਆ,
ਚੱਲ ਨਾਲ ਲੱਗ
ਨਾਲ ਲੱਗਦੀ। ਗਿੰਦੂ ਕੋਲ ਚੱਲੀਏ, ਚੱਲ ਗਿੰਦੂ ਕੋਲ ਚੱਲੀਏ ਫਿਰ। ਟੀਕਾ ਲੱਗ ਚੁੱਕਿਆ, ਦਵਾਈ ਲੈ ਚੁੱਕੇ ਆ ਤੇ ਹੁਣ ਅਸੀਂ ਆ ਗਏ ਆ ਕ੍ਰਿਸ਼ਨ ਲਾਲ ਸੰਸ, ਉਹ ਉੱਪਰ ਲਿਖਿਆ ਹੋਇਆ। ਇੱਥੇ ਆ ਗਏ, ਇੱਥੋਂ ਲੈਣਾ ਸੀ ਰੰਗ। ਮੈਂ ਤੁਹਾਨੂੰ ਇਹ ਕਹੂੰਗਾ, ਰੋਪੜ 'ਚ ਜੇ ਰੰਗ ਲੈਣਾ ਹੋਇਆ ਰੋਪੜ ਸ਼ਹਿਰ ਆਉਣਾ ਮੈਂ, ਹੋਰ ਜੇ ਕਿਸੇ ਬਾਹਰ ਵਾਲਿਆਂ ਨੇ ਵੀ ਲੈਣਾ ਹੋਵੇ, ਠੀਕ ਹੈ ਜੀ। ਆਹ ਏਸ਼ੀਅਨ ਪੇਂਟਸ ਇਹਨਾਂ ਕੋਲ, ਇਹਨਾਂ ਕੋਲ ਤੇ ਆ ਕੇ ਲਿਓ, ਇੱਕ ਰੇਟ ਵਧੀਆ ਚੀਜ਼ ਹੈ ਨਾ। ਮੈਂ ਜਿੰਨੀ ਵਾਰ ਵੀ ਰੰਗ ਇੱਥੋਂ ਲੈ ਕੇ ਗਿਆ। ਉਹ ਖੜਾ ਵੀਰ ਅੱਗਰ ਅੰਦਰ, ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਲੀਟਰ ਪ੍ਰਾਈਮਰ ਦੇ ਦਿਓ।
ਕਿਹੜਾ ਮਹਾਰਾਜ?
ਉਹ ਯਾਰ ਲੋਹੇ ਨੂੰ ਕਰਨੇ ਵਾਲਾ।
ਲੋ ਸਰ ਲੋ।
ਪੱਖੇ ਲਾਏ ਹੋਏ ਯਾਰ ਤੁਸੀਂ ਤਾਂ। ਅੱਛਾ ਪੋਚਾ ਲਾਇਆ, ਮੈਂ ਕਹਿੰਦੇ ਭਾਈ ਗਰਮੀ ਆ ਗਈ ਇੱਧਰ ਤੁਹਾਡੇ ਵਾਲੀ ਸਾਈਡ ਜ਼ਿਆਦਾ। ਲੈ ਵੀਰ ਨੇ ਸਾਨੂੰ ਖੋਲ ਕੇ ਦਿਖਾਇਆ, ਕਹਿੰਦਾ ਨਵੇਂ ਕੁੰਡੇ ਆ ਗਏ ਦਰਵਾਜ਼ੇ ਨੂੰ ਲੱਗਣੇ ਵਾਲੇ, ਹਲਕੇ ਹਲਕੇ ਪਤਲੇ ਪਤਲੇ ਜਿਹੇ। ਹੋਰ ਵੀ ਵੈਰਾਈਟੀ ਬਹੁਤ ਪਈ ਇੱਧਰ। ਆਹ ਹੁਣ ਆਪਣੀ ਆਪਣੀ ਚੁਆਇਸ ਹੁੰਦੀ ਆ। ਗੋਲਡ ਵਾਲੇ ਆ ਗਏ ਆ, ਗੋਲਡ ਵਾਲੇ ਬੜੇ ਘੈਂਟ ਆ ਬਾਈ ਆਹ।
ਹਾਂਜੀ ਭਾਈ, ਬਹੁਤ ਚੀਜ਼ਾਂ ਹੈ।
ਹਾਂ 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 ਹਾਂ। ਉਹ ਵੀਰੇ ਆਹ ਰੰਗ ਲਿਆਂਦਾ ਨਾ ਇਹ ਵੀਰੇ, ਪਤਲਾ ਪੁਤਲਾ ਪਤਲਾ ਕਰਨਾ ਪੈਣਾ, ਇੱਦਾਂ ਇਕੱਠੇ ਵੱਜੂਗਾ ਜੀ ਇਹ? ਹੈ ਜੀ, ਪਤਲਾ ਵੀ ਕਰਨਾ ਪੈਣਾ ਕਿ ਇੱਦਾਂ ਵੱਜੂ ਇਹ? ਪਤਲਾ
ਇਹ ਭਾਈ ਤੇਲ ਪਾਣਾ, ਉਹ ਸਿੱਧੇ ਮਾਰ।
ਮੈਂ ਤੰਨੇ ਨੂੰ ਕਿਹਾ, ਤੰਨੇ ਬੋਲਟ ਵੀ ਤੂੰ ਹੀ ਚਲਾ ਹੁਣ ਯਾਰ। ਚੱਲ ਵੀ ਚੱਲ ਯਾਰ ਚੱਲੀਏ। ਉਹ ਸਾਹਮਣੇ ਸਮਾਰਟ ਬਾਜ਼ਾਰ, ਸਮਾਰਟ ਬਾਜ਼ਾਰ, ਇਹਦੇ ਆਪੋਜ਼ਿਟ ਹੈ ਬਈ ਇਹ ਦੁਕਾਨ ਇੱਧਰ। ਆਹ ਕੋਈ ਐਡਵਰਟਾਈਜ਼ਮੈਂਟ ਨਹੀਂ, ਜਿਹੜੀ ਚੀਜ਼ ਇੱਕ ਤਾਂ ਰੇਟ ਇਹਨਾਂ ਦਾ ਇੱਕ ਕੋਈ ਉਹ ਨਹੀਂ ਹੈਗਾ ਵੀ ਬਾਜ਼ਾਰ ਨਾਲੋਂ ਫਰਕ ਆ ਬਾਈ ਇੱਥੇ ਹਰੇਕ ਚੀਜ਼ ਦਾ ਇਹਨਾਂ ਕੋਲ। ਇੱਕ ਨਾ ਇਹਦੀ ਮੈਂ ਇੱਕ ਪ੍ਰੋਪਰ ਵੀਡੀਓ ਬਣਾਉਂਗਾ, ਆਪਣੇ ਚੈਨਲ ਉੱਪਰ ਪਾਉਂਗਾ, ਕਿਆ ਸਕੀਮ ਹੈ ਇਹ ਫ੍ਰੀ ਦੀ ਬਿਜਲੀ ਤੁਸੀਂ ਕਿੱਦਾਂ ਪ੍ਰਾਪਤ ਕਰ ਸਕਦੇ ਫ੍ਰੀ ਵਾਲੀ ਬਿਜਲੀ। ਆਹ ਦੇਖੋ ਇਹ ਇਹ ਜੁਗਾੜ ਲੱਗਿਆ ਹੋਇਆ ਸਾਰੇ ਹੀ। ਆਹ ਉਹ ਉੱਧਰ ਉਹ ਪਿਆ ਚੈਨਲ 'ਤੇ, ਇਹਦੀ ਕੋਈ ਅਲੱਗ ਵੀਡੀਓ ਬਣਾਉਂਗਾ, ਕਿਆ ਹਿਸਾਬ ਹੈ, ਕਿੰਨੇ ਦਾ ਆਉਂਦਾ ਸਾਰਾ ਹਿਸਾਬ ਤਾਂ ਫਿਰ ਵੀਰ ਨਾਲ ਆਪਣੀ ਪੂਰੀ ਇਨਫੋਰਮੇਸ਼ਨ ਲੈ ਕੇ ਵੀਡੀਓ ਬਣਾਉਂਗੇ। ਇਹਦੀ ਇੱਕ ਪ੍ਰੋਪਰ ਵੀਡੀਓ ਆਊਗੀ ਇਹ ਵੀ ਇਹ ਕਿਆ ਜੁਗਾੜ ਆ, ਨਾ ਇਹ ਚੋਰੀ ਹੋ ਸਕਦਾ। ਪਹਿਲਾਂ ਵੀਰ ਉਹਨਾਂ ਦਾ ਚੋਰੀ ਹੋ ਗਿਆ ਸੀ ਇੱਥੇ ਜੀ, ਉਹ ਉੱਥੇ ਪਹਿਲਾਂ ਲੱਗੇ ਤੇ ਕਿਸੇ ਪੱਟੇ ਲੈ ਗਏ, ਉਹ ਥੋੜ੍ਹਾ ਜਿਹਾ ਟੁੱਟਿਆ ਉੱਧਰ, ਉਹ ਪਹਿਲਾਂ ਚੋਰੀ ਹੋ ਗਿਆ ਸੀ ਇਹ। ਤੇ ਹੁਣ ਵੀਰ ਨੇ ਇੱਕ ਜੁਗਾੜ ਇੱਧਰ ਦਾ ਬਣਾ ਲਿਆ ਪਿਆ। ਇਹ ਪੂਰੀ ਪ੍ਰੋਪਰ ਵੀਡੀਓ ਦੱਸਿਓ ਵੀ ਕਿਆ ਜੁਗਾੜ ਆ ਸਾਰਾ ਇਹ, ਵੀ ਕਿੱਦਾਂ ਕਿਆ ਕੁਛ ਆ ਇਹ, ਕਿੰਨੀ ਬਿਜਲੀ ਬਣਾ ਦਿੰਦਾ, ਕਿਆ ਕੁਛ ਆ, ਕਿੰਨੀ ਉਹ ਆ, ਸਾਰਾ ਕੁਝ ਦੱਸਾਂਗਾ ਇਹਦੇ ਬਾਰੇ ਚ। ਤੇ
ਵੱਜ ਜਾਂਦੀ ਧੁੱਪ।
ਅੱਛਾ ਉਹ ਕ- ਚਲੋ ਇਹ ਤਾਂ ਪੂਰਾ ਦੱਸਾਂਗੇ ਫਿਰ ਇਹਦੇ ਬਾਰੇ। ਤੇ ਚੱਲੀਏ ਤਾਂ ਫਿਰ ਆਪਾਂ ਫਿਰ ਆਪਣਾ ਸਮਾਨ ਵੀ ਲਈਏ, ਮੈਕਬੁੱਕ, ਫਿਰ ਸਾਰੀ ਗੱਲਬਾਤ ਕਰਾਂਗੇ ਫਿਰ ਇਹਦੇ ਬਾਰੇ ਪ੍ਰੋਪਰ। ਸਾਡਾ ਤਾਂ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ। ਪਿਛਲਾ ਟਾਇਰ ਇਹਦਾ ਕੰਡਾ ਵਾ ਨਵਾਂ ਪੈਣਾ ਟਾਇਰ ਇਹ। ਕਿਆ ਕਰੀਏ ਬੰਦਾ ਯਾਰ, ਚੱਲਦਾ ਹੋਊਗਾ ਅੱਜੇ ਨਿਕਲੀ ਹਵਾ ਉਹਦੇ, ਅਸੀਂ ਦੋ ਜਣੇ ਬੈਠੇ ਤਾਂ ਕਰਕੇ ਹੋ ਗਿਆ। ਹਾਂਜੀ ਮੈਂ ਹਲੇ ਕੱਢ ਦੇ ਸਾਲ ਛੇ ਕੁ ਮਹੀਨੇ, ਖਰਚਾ ਪਹਿਲਾਂ ਹੀ ਬਹੁਤ ਜ਼ਿਆਦਾ ਹੋਇਆ ਹੋਇਆ। ਬਸ ਤੂੰ, ਮੈਂ ਤਾਂ ਨਹੀਂ ਆ ਜਾਂਦਾ, ਮੈਂ ਕਿਸੇ ਨੂੰ ਹੱਥ ਦੇ ਕੇ ਆ ਜਾਂਦਾ, ਤੂੰ ਨਿਕਲ ਚੱਲ। ਦੇਖਦਾ ਕਿਸੇ ਬੰਦੇ ਨੂੰ ਹੱਥ ਦੇ ਕੇ ਜਾਂਦਾ ਇੱਥੇ ਤੇ। ਲਓ ਜੀ ਲਿਆਂਦੀ ਦਵਾਈ ਛਿਆਲੀ ਦੇ ਨੰਬਰ ਮੇਰੇ ਤੇ ਮੂਹਰੇ। ਮੈਂ ਮਾਰਿਆ ਉੱਥੇ ਪੈਂਟਰ ਆ, ਮੈਂ ਕਿਹਾ ਰਿਸੈਪਸ਼ਨ ਵਾਲੀ ਜਾਣਦੀ ਉਹਨੇ ਭੇਜਿਆ, ਕਹਿੰਦੀ ਤੈਨੂੰ ਅੱਗੇ ਭੇਜ ਦੂੰਗਾ। ਉਈਓ ਕਹਿੰਦਾ ਕਹਿੰਦਾ ਬਾਈ ਵੜ ਜਾ ਅੰਦਰ।
ਹੂੰ।
ਇੱਕ ਮਿੰਟ 'ਚ ਦਵਾਈ ਲੈ ਕੇ ਬਾਹਰ ਆ ਗਿਆ ਮੈਂ।
ਨਾ ਕਿਆ ਕਹਿੰਦਾ ਤੁਸੀਂ ਪਹਿਲਾਂ ਐਂ ਦੱਸੋ।
ਕੁਛ ਨੇ ਦਵਾਈ ਦੇ ਦਿੱਤੀ, ਕਹਿੰਦਾ ਇੱਕ ਹਫ਼ਤੇ ਦਵਾਈ ਲਿਖ ਕੇ ਦੇ ਦਿੱਤੀ ਉਹਨੇ, ਕਹਿੰਦਾ ਹਫ਼ਤਾ ਖਾ।
ਹੂੰ, ਐਕਸਰੇ ਤਾਰਿਆ।
ਐਕਸਰਾ ਉੱਥੇ ਨਹੀਂ ਤਾਰਿਆ ਹੈਗਾ, ਹਫ਼ਤਾ ਕਹਿੰਦਾ ਖਾ, ਕੋਈ ਨਹੀਂ, ਕਹਿੰਦਾ ਕਮਜ਼ੋਰੀ ਕਮਜ਼ੋਰੀ ਹੋਰ ਕੁਛ ਨਹੀਂ ਹੈ।
ਹਾਂ, ਆ ਗਿਆ ਹੈ ਫਿਰ।
ਹਾਂ। ਕਿਹੜਾ ਆ ਪਰਚੀ ਉਹ ਤੇ ਅਕਸਰ ਉਹ ਐਡੀ ਬੜੀ ਬਣਾ ਦਿੰਦੇ ਆ।
ਐਡੀ ਬੜੀ। ਤਾਂ ਹੀ ਫਿਰ ਪੈਸੇ।
ਚਲ ਮੈਂ ਦਵਾਈ ਵੀ ਲੈ ਲਵਾਂ।
ਦੋ ਸਾਲ ਦੀ ਪਰਚੀ ਹੈ।
ਹਾਂ ਉਹ ਧੰਨਵਾਦ ਬਾਈ ਅਮਨੇ ਤੇਰਾ, ਬਹੁਤ ਬਹੁਤ ਧੰਨਵਾਦ। ਇਹ ਚਾਹੀ ਕੁੱਕੂ ਬੱਕੂ ਚੁੱਕੂ ਬੱਕੂ ਬੱਕੂ।
ਹਾਏ ਹਾਏ ਕਰ ਦੇ, ਹਾਏ ਬਾਏ ਕਰ।
ਹਾਏ ਬਾਏ। ਹੁਣ ਤੁਸੀਂ ਸੋਚਦੇ ਹੋ ਤਨ ਅਮਨੇ ਦਾ ਕਾਹਦੇ ਧੰਨਵਾਦ ਕਰਿਆ, ਉਹ ਤੁਹਾਨੂੰ ਦੱਸਦਾ ਹੁਣ।
ਉਹ ਲੱਗੇ ਬਈ ਖੇਤਾਂ 'ਚ।
ਉਹ ਲੱਗੇ ਹੋਏ ਖੇਤਾਂ ਵਿੱਚ, ਅਮਨਾ ਰਾਖੀ ਉੱਪਰ ਬਿਠਾ ਲਿਆ, ਸਪਰੇਅ ਕਰਨ ਲੱਗੇ ਖੇਤੇ 'ਚ। ਇੱਕ ਆਉਣੀ ਆ ਕਾਹਦੇ ਕਾਹਦੀ ਆਪਣੀ ਸਪਰੇਅ ਕਰੀ ਇਹ
ਇਹ ਬਾਈ ਪੇਲਾ ਹੋ ਗਿਆ, ਪੀਲੀ ਪੂੰਗੀ ਹੋ ਗਈ, ਸਾਰੇ ਕਾਸੇ ਦੀ ਇਹ
ਟਿਲਟ ਸਾਰੇ ਕਾਜ ਦੇ ਵਿੱਚੇ ਪਾਤੀ ਹੈ। ਜਿਹੜੀ ਇਹਨਾਂ ਦਿਨਾਂ 'ਚ ਕੋਈ ਵੀ ਬਿਮਾਰੀ ਲੱਗਦੀ ਹੈ ਨਾ, ਕਿਉਂਕਿ ਜਿਹੜੀ ਕਣਕ ਆ ਪੂਰੇ ਜੋਬਨ ਪਰ ਇਸ ਟਾਈਮ
ਪੈਣੀ ਹੈਗੀ, ਉਹ ਪਹਿਲਾਂ ਹੀ ਰੋਕ ਲੈਣੀ।
ਪੈਣੀ ਹੈ, ਉਦੋਂ ਪਹਿਲੀ ਰੋਕ ਲੈਣੀ। ਹਾਂ, ਹੁਣ ਹੁਣ ਇਹ ਕਰ ਦੇਣਗੇ ਸਪਰੇਅ ਇੱਥੇ, ਉਹ ਲੱਗੇ ਹੋਏ ਵਿੱਚ। ਕਿੰਨੇ ਪੰਪ ਲਾਉਣੇ ਇਹਨਾਂ ਨੇ ਇੱਥੇ?
ਮੈਂ ਤਾਂ ਕਿਹਾ ਜਿੰਨੇ ਲੱਗੇ ਚਾਰ ਤਾਂ ਲੱਗਣੇ ਲੱਗਣੇ, ਮੈਂ ਕਿਹਾ ਜੇ ਪੰਜਵਾਂ ਵੀ ਲਾਦਾ ਪੰਜਵਾਂ ਵੀ ਲਾ ਦੋ।
ਹਾਂ, ਕਿੱਥੇ ਦੇ ਬੰਦੇ ਫੜੇ ਇਹ?
ਇਹ ਬਈ ਭਲਿਆਣ ਤੇ ਆਉਂਦੇ ਆ, ਇਹ ਪਹਿਲਾਂ ਵੀ ਆਏ ਕਰਦੇ ਤੇ ਆਪਣੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ। ਅੱਛਾ, ਆਹ ਰਹਿੰਦੀ ਹੈ ਇੱਕ, ਆਹ ਸਾਈਨ ਸਟਾਰ, ਇੱਕ ਆਹ ਪਈ ਹੈ।
ਦੇਖੋ ਇੱਕ ਆਹ ਆਈ ਹੈ ਬਾਈ,
ਠੀਕ ਆ, ਦੋ ਪਈਆਂ, ਦੋਏ ਪਰ ਕਰੀਆਂ ਬਸ ਇਹ। ਠੀਕ ਹੈ ਠੀਕ ਹੈ ਠੀਕ ਹੈ।
ਲੈ ਇਹ ਸਰਕਾਰੀ ਫੀਸ ਹੈ ਬਾਈ।
ਪਰਚੀ ਵੀ ਆ ਗਈ ਚਾਰ ਸੌ ਦਸ। ਇਹਨਾਂ ਦੇ ਪੈਸੇ ਇਹਨਾਂ ਦੇ ਇਹਨਾਂ ਦੇ
ਹਾਂ ਇਹਨਾਂ ਦੇ ਦੇਣੇ। ਹੈਲੋ ਆਉਂਦਾ ਆਉਂਦਾ
ਲੈ ਭਾਈ, ਹਿਸਾਬ ਤਾਂ ਮਾਮਾ ਧੀ ਵਾਲਾ ਵਾਧਾ ਘਾਟਾ ਬਰਾਬਰ ਨਾਲ ਦੀ ਨਾਲ।
ਬਰਾਬਰ।
ਉਹ ਸਵੇਰੇ ਤੂੰ ਦੱਸ ਦੇਣਾ ਉਹਨੂੰ, ਰਿਸ਼ਤੇਦਾਰ ਨੂੰ ਤੇ ਨਾਲ ਭੇਜ ਦੇਣਾ, ਤੇ ਮੈਂ ਤਾਂ ਗੱਡੀ ਲੈ ਜਣੀ ਤੀ ਤੈਂ।
ਅਸੀਂ ਬਾਈ ਇਹ ਤੁਰ ਪਏ ਤੇ ਇਹ ਕਹਿੰਦਾ ਛੇਤੀ ਛੇਤੀ ਫੜ ਲਿਆ, ਫਿਰ ਮੈਂ ਕਾਹਲੀ ਚ ਲੰਘ ਗਿਆ।
ਹਾਂ, ਅੱਛਾ, ਮੈਂ ਤਾਂ ਐਵੇਂ ਚੱਲ ਤੈਨੂੰ ਕਹਾ ਉਹਨੂੰ ਬਲੌਰ ਪਰ ਕਰਿਆ ਹੁੰਦਾ ਗੱਡੀ 'ਚ, ਚਲ ਬੱਸਾਂ 'ਚ ਕਾਹਨੂੰ ਧੱਕੇ ਖਾਣੇ ਆ।
ਮੈਨੂੰ ਆਏ ਵੀ ਇਹਨਾਂ ਦਾ ਟਾਈਮ ਖਰਾਬ ਹੋ ਜਾਣਾ, ਵੀ ਇਹ ਵੀ ਆਏ ਬੈਠੇ ਤੇ ਉਰੇ ਛੱਡਿਆਂ ਦੇ।
ਹਾਂ ਹਾਂ ਹਾਂ, ਲੱਸੀ ਵੀ ਹਾਂ ਉੱਧਰ ਅਸੀਂ ਰੰਗ ਕਰਨਾ ਅੱਜ ਯਾਰ, ਉਹ ਜਿਹੜੇ ਚੈਨਰ 'ਚ ਲਾਏ ਆ ਅੱਜ ਉੱਧਰ ਹੀ ਕੰਮ ਨਿਬੇੜੀਏ।
ਠੀਕ ਆ ਮੋਟਰ
ਮੈਂ ਕਿਹਾ ਹੇ ਚਾਹੋ, ਤੈਨੂੰ ਕੁਛ ਨਹੀਂ ਕਹਿੰਦਾ ਪੁੱਤ, ਮੈਂ ਕੁਛ ਨਹੀਂ ਕਹਿੰਦਾ ਤੈਨੂੰ, ਮੈਂ ਕੁਛ ਨਹੀਂ ਕਹਿੰਦਾ।
ਆਇਆ ਕੀ ਹੋ ਗਿਆ? ਉਹ ਤੰਨੇ ਤੇ ਡਰਦੀ, ਰੋਡੇ ਬੰਦੇ ਤੇ ਡਰਦੀ ਹੈ।
ਤੰਨੇ ਤੇ ਡਰਦੀ ਆ।
ਕੌਣ ਹੈ?
ਕੌਣ ਹੈ ਪੁੱਤ, ਕੌਣ ਹੈ ਬੱਚੇ?
ਰਕਸ਼ਕ। ਇਹ ਦੇਖਦੀ ਬਾਈ ਕੌਣ ਆ ਗਿਆ।
ਤੰਨੇ ਤੇਰੇ ਤੇ ਤੇਰੇ ਤੇ ਬੜੀ ਡਰਦੀ ਆ।
ਤੈਨੇ ਕੋਈ ਮੱਤ ਤਾਂ ਨਹੀਂ ਵਰਤਾ ਪਿੱਛੇ ਤੇ, ਕੋਈ ਆਵਾਜ਼ ਤਾਂ ਨਹੀਂ ਕੱਢਤੀ।
ਹਾਂ, ਆ ਆ ਮੈਨੂੰ ਦੇ ਦੇ ਪੁੱਤ, ਆ ਦੇ ਦੇ ਪੁੱਤ ਮੈਨੂੰ, ਦੇ ਡੌਗੀ ਦੇ ਦੇ ਪੁੱਤ, ਮੈਂ ਖੇਲੂਗਾ ਘੜੀ।
ਡੋਗੀ ਦੇ ਦੇ, ਡੋਗੀ ਨਹੀਂ ਦੇਣਾ ਕਿ
ਹਾਂ, ਪੰਮੂ ਨੇ ਸਕੂਲ ਗਏ ਆ,
ਪੰਮੂ ਨੇ ਗੋਟ ਗਏ ਜੀ।
ਚੱਲੀਏ ਫਿਰ ਧਨਾਕਪੁਰੀ। ਚੱਕ ਕਰ ਗੱਡੀ ਅੱਜ, ਅੱਜ ਡਰਾਈਵਰ ਰੱਖਿਆ, ਮੇਰਾ ਸਾਲਾ ਗੋਡਾ ਦਰਦ ਕਰਦਾ। ਹਾਂ
ਸਲਫ ਚਾਹੀਦਾ ਛੋਟਾ ਜਿਹਾ ਮੋਟਰਸਾਈਕਲ
ਸਲ ਫੜਾ ਯਾਰ, ਚੱਲ ਹੁਣ ਇਹਦੀ ਵੀ ਹਵਾ ਨਿਕਲਦੀ ਹੁਣ ਮਸੀ ਦੇ ਭਰਾਈ ਆ ਹੁਣ।
ਜਾਂ ਫੇਰ ਬੈਟਰੀ ਵਾਲੀ ਸਕੂਟਰੀ ਚਾਹੀਦੀ ਹੈ ਲੋਕਲ।
ਹਾਂ ਹਾਂ ਹਾਂ,
ਹਾਂ ਕਾਨੂੰ ਜਾਣਾ
ਸਰਬਜੀਤ ਸਿੰਘ ਕਿੱਧਰ ਖੜੇ ਬਾਈ? ਮੇਰੇ ਤੇ ਨਾ ਏਦਾਂ ਆਹ ਚੀਜ਼ ਦੇਖ ਨਹੀਂ ਹੁੰਦੀ ਹੈਗੀ, ਸਾਗ ਦੇਖ ਨਹੀਂ ਹੁੰਦਾ ਹੈਗਾ।
ਸਾਗ ਬਾਈ ਬਣ ਜਾਣਾ ਇਹ ਬਣਾਉਣਾ
ਇਹ ਇਹ ਖੜ ਜਾ, ਇਹਦੀ ਨਾ ਆਹ ਗੰਦਲ ਖਾਣੇ ਨੂੰ ਮੇਰਾ ਬਹੁਤ ਜੀ ਕਰਦਾ ਹੁੰਦਾ।
ਆ ਸਾਗ ਹੀ ਖੜਾ ਜੇ ਬਣਾਉਣਾ ਬਣ ਸਕਦਾ ਏ।
ਬਣ ਜਾਣਾ ਇਹਨਾਂ ਨੇ ਆ ਦੇਖ, ਖਾ ਖਾ ਗੰਦਲ ਖਾ, ਤੇਰੇ ਵਾਸਤੇ ਲਾਇਆ ਗੰਦਲ।
ਹੂੰ ਖਾ ਲਵਾਂਗਾ ਵੀ ਦੰਦਾ ਖਾ ਲਾ ਯਾਰ, ਤੈਨੂੰ ਜਵਾਬ ਤੈਨੂੰ ਲੈ ਗੰਨੇ ਨੇ ਜੜ ਤੇ ਹੀ ਵੱਟੀ ਕਰਾ ਲੰਬੀ ਕਹਾਣੀ
ਬਹੁਤ ਮਿਲਨਰ ਮਿਲਨਰ ਕਿਆ ਕਹਿੰਦੇ ਹੁੰਦੇ ਵਿੱਚ ਪ੍ਰੋਟੀਨ,
ਬਾਈ। ਤੇ ਜਿਹੜੀ ਚੀਜ਼ਾਂ ਹੁੰਦੀਆਂ ਕੈਲਰੀ ਕੁਲਰੀ ਜਿਕਣਾ
ਹਾਂ ਕੈਲਰੀ ਕੂਲਰੀ ਬਹੁਤ ਹੁੰਦੀ ਇਹਦੇ ਵਿੱਚ। ਐਦਾਂ ਛਿੱਲ ਕੇ ਨਾ ਬਹੁਤ ਆਨੰਦ ਆਉਂਦਾ ਉਹਨੂੰ ਖਾ ਕੇ।
ਹੂੰ ਹਾਂ ਵੀ ਤੰਨੇ ਆ ਗਏ ਨਜ਼ਾਰਾ ਹੈ ਜੀ।
ਹੂੰ, ਐਨ ਮਿੱਠੀ ਹੁੰਦੀ ਜਿਹਦੇ ਵਿੱਚ ਨਾ ਗੁੜ ਪਾਇਆ ਹੁੰਦਾ ਵਿੱਚ, ਮਿੱਠਾ ਮਿੱਠਾ ਜ਼ਿੰਦਗੀ 'ਚ ਜੀਣੇ ਜੀ ਸਵਾਦ ਆ ਜਾਂਦਾ।
ਹਾਂ, ਜ਼ਿੰਦਗੀ ਜੀ ਹੁੰਦਾ ਇਹ ਬਾਈ, ਜਿਹਨੂੰ ਪਤਾ ਉਹੀ ਖਾਂਦਾ।
ਹਾਂ,
ਅੱਛੀ ਜੀ।
ਹੂੰ,
ਹਾਂ ਤਨੇ
ਪੌਸ਼ਟਿਕ ਆਹਾਰ ਹੈ, ਪੌਸ਼ਟਿਕ ਆਹਾਰ।
ਪੌਸ਼ਟਿਕ ਨਾ, ਵਧੀਆ।
ਹੋਰ ਖਾ ਲੈ ਇੱਕ, ਥੋੜਾ ਲੈ ਲੈ ਹੋਰ।
ਚੀਜ਼ਾਂ ਦੀ ਕਰਦੇ ਆਹ ਮੂੰਹ ਚ ਪਾ ਲਿਆ, ਖਾਣਾ ਚੀਜ਼ੀ ਆ। ਇਹਨਾਂ ਨੂੰ ਪਤਾ ਹੀ ਨਹੀਂ ਬਾਈ ਕਿਆ ਚੀਜ਼ ਆ।
ਚੀਜੀ ਪੁੱਤ ਚੀਜੀ। ਬੰਬੇ ਦੀ ਕੁੜੀ, ਬੰਬੇ ਤੋਂ ਆਈ ਹੈ, ਬੰਬੇ ਤੋਂ ਇਹ। ਲਓ ਜੀ, ਪੂਰੀ ਅਸੀਂ ਪ੍ਰੋਪਰ ਵੀਡੀਓ ਸ਼ੂਟ ਕੀਤੀ ਹੈ, ਇਹ ਕੱਲੀ ਕੱਲੀ ਚੀਜ਼ ਦੱਸੀ ਇਹਦੇ ਬਾਰੇ। ਤੇ ਗਰਮੀ ਆ ਗਈ ਸਾਨੂੰ, ਪੂਰਾ ਅਸੀਂ ਪੂਰਾ ਸੈਟਅਪ ਲੈ ਕੇ ਆਏ ਤੇ ਮੈਕ ਸ਼ੈਕ ਸਾਰਾ ਕੁਝ ਲੈ ਕੇ ਆਏ ਤੇ ਤੇ ਸਾਡੇ ਲਾਗਲੇ ਪਿੰਡ ਵਾਲੇ ਵੀਰ ਹੁਣੀ। ਇਹਦੀ ਜਿਹੜੀ ਸਾਡੀ ਅਗਲੀ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸਾਨ ਵੀਰ ਦਾ ਕਿਸੇ ਦਾ ਭਲਾ ਹੋ ਸਕੇ ਜਿਹੜੀ ਇਹ ਚੀਜ਼ ਹੈ। ਤੇ ਤੰਨੇ ਲੱਗੇ ਹੁਣ ਅਗਲੇ ਪ੍ਰੋਜੈਕਟ ਪਰ, ਅਗਲੇ ਪ੍ਰੋਜੈਕਟ ਪਰ ਚੱਲੀਏ। ਓਕੇ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਆ ਜਿਹੜਾ ਬੰਦਾ ਬੈਠਾ ਨਾ, ਮੈਂ ਕਦੇ ਬੁੜਾ ਹੁੰਦਾ ਨਹੀਂ ਦੇਖਿਆ, ਅੱਜ ਪਤਾ ਲੱਗਿਆ ਵੀ ਇਹ ਗੋਲੀਆਂ ਪਰ ਚੱਲਦਾ।
ਗੋਲੇ ਵੀ ਕਪੋਜ ਦੇ ਖਾਦਾ ਨਾ ਚਿੱਟੇ ਵੀ ਲਾਓ ਥੋੜਾ ਜਿਹਾ।
ਸਾਰੇ ਨਾਲ ਦੇ ਬੰਦੇ ਬੁੜੇ ਹੋ ਗਏ ਇਹਦੇ, ਪਰ ਇਹ ਬੰਦਾ ਬੁੜਾ ਨਹੀਂ ਹੋਇਆ ਹੈਗਾ।
ਮੈਂ ਨਹੀਂ ਬੁੜਾ ਹੋਇਆ,
ਇਹ ਇਹ ਕਿਆ ਰਾਜ ਆ ਇਹ?
ਬਾਡੀ ਸਟਰੋਂਗ ਆ।
ਹਾਂ,
ਅਰਬ ਕੰਟਰੀ ਸਾਊਦੀ ਅਰਬ ਦੇ ਊਂਟ ਖਾਦੇ ਹੋਏ ਆ, ਪਾਏ ਖਾਦੇ ਹੋਏ ਆ, ਇਸੀ ਕਰਕੇ ਮੈਂ ਬੁੱਢਾ ਨਹੀਂ ਹੋ ਰਿਹਾ।
ਅੱਛਾ, ਊਠ ਊਠ ਖਾਦੇ ਹੋਏ ਬਾਈ ਨੇ।
ਊਂਟ ਦਾ ਤਾਂ ਮੀਟ ਬਹੁਤ ਸਵਾਦ ਆ, ਜਿਤਨਾ ਇਹ ਊਂਟ ਦਾ ਬੱਕਰਾ ਕੁਝ ਵੀ ਨਹੀਂ ਹੈਗਾ।
ਠੀਕ ਹੈ, ਠੀਕ। ਹਾਂ, ਅੱਛਾ,
ਬਾਕੀ ਇਹ ਮੇਰੇ ਚੇਲੇ ਵਰਗੇ ਇਹਨਾਂ ਨੂੰ ਖਵਾ ਰਹੇ ਆ। ਇਹ ਝੁੱਟ ਦੇ ਇਹ ਭੀਮ ਸਿੰਘ ਯੂਪੀ ਦਾ ਬਦਮਾਸ਼, ਯੂਪੀ ਦਾ ਬਦਮਾਸ਼ ਆ, ਨਾ ਇਹਦਾ ਭੀਮ ਸਿੰਘ ਆ, ਪਰ ਲੇਕਿਨ ਅਸੀਂ ਇਸ ਤੇ ਬਗੈਰ ਬਚ ਨਹੀਂ ਸਕਦੇ।
ਯੂਪੀ ਦਾ ਬਦਮਾਸ਼, ਬੰਦ ਕਰ ਬੁਲਟ। ਭੀਮ ਸਿੰਘ, ਹਾਂ
ਇਹ ਇੱਕ ਸਮਝ ਲਓ ਐਸੀ ਦਵਾਈ ਆ ਬਸ ਜੈਸੇ ਟੈਰਾਮਾਈਸਿਨ ਦਾ ਇੰਜੈਕਸ਼ਨ ਦੇ ਦਿੱਤਾ।
ਹਾਂ, ਓਹੋ, ਆ ਕਿਆ ਕਹਿੰਦੇ, ਕਿਹੜੀ, ਕਿਆ ਕਿਆ ਹੋ ਗਿਆ ਹੁਣ?
ਹਾਂ
ਠੀਕ ਹੈ, ਅੱਛਾ, ਛੋਟੂ ਕਿੱਥੇ ਆ?
ਹਾਂ, ਬਿਲਕੁਲ ਸੈੱਟ ਆ। ਹਾਂ, ਛੋਟੂ ਨਹਾਣ ਗਿਆ ਉੱਪਰ।
ਨਹਾਉਣ ਗਿਆ
ਹਾਂ, ਤੂੰ ਜਾਣਾ ਕਿਤੇ?
ਆ, ਲੱਡ ਕੇ ਕਰਦਾ
ਸਾਡੇ ਪੈਪ ਸਾਫ ਕਰੀ ਜਾਂਦਾ ਪਿਆ।
ਹੈ।
ਗੱਡੀ ਕਿੱਥੇ ਆ?
ਬਾਈ ਸਾਡੇ ਇਲਾਕੇ ਦੀ ਸਭ ਤੋਂ ਮਸ਼ਹੂਰ ਦੁਕਾਨ ਆ ਇਹ ਫਾਸਟ ਫੂਡ ਦੀ, ਇਹ ਬਣਾਉਂਦੇ ਇੱਥੇ, ਠੀਕ ਆ, ਆ ਕੇ ਜ਼ਰੂਰ ਖਾਓ। ਆਹ ਅੱਜ ਆਪਾਂ ਪ੍ਰਮੋਸ਼ਨਾਂ ਪਰ ਆ, ਜਿਹੜਾ ਸਾਡੀ ਘਰ ਦੀ ਦੁਕਾਨ ਆ, ਇਹ ਹੋਰ ਦੀ ਨਹੀਂ ਹੈਗੀ, ਇਹਦੀ ਪ੍ਰਮੋਸ਼ਨ ਕਰਨੀ ਬਣਦੀ ਆ।
ਹਾਂ, ਗੋਸਵਾ ਠੰਡਾ ਥੰਦੇ ਕੈਂਪਾ ਕੋ ਲਿਮਕਾ ਲੈਮਨ ਚਾय ਛੋਲੇ ਮੈਂ ਨਿੰਬੂ ਪਾਣੀ ਇੱਥੇ ਹਰਦਮ ਤਿਆਰ, ਗਰਮ ਗਰਮ ਪੂਰੀ ਟਮਾਟਰ ਪਰਸੈਂਟ।
ਤਿਆਰ ਗੈਸ ਪੂਰੀ ਵੀਹ ਪਰਸੈਂਟ, ਗੈਸ ਪੂਰੀ ਵੀਹ ਪਰਸੈਂਟ। ਚਲੋ ਤੰਨੇ ਹੁਣ ਚੱਲੀਏ ਘਰੋਂ ਘਰੀ, ਸ਼ਾਮ ਨੂੰ ਮਿਲਦੇ ਫਿਰ।
ਹਾਂ, ਚਲੋ ਜੀ, ਚੱਲਦੇ ਹੋ।
ਲਓ ਜੀ ਦੱਲੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਉਹ ਕਿਆ ਦੇਖਦਾ ਜੀ ਤਾਂ ਬੈਠਾ ਉੱਪਰ।
ਹਾਂ, ਆਹ ਉੱਪਰ ਬੈਠਾ ਆਪਣਾ ਜੀਤ
ਚੱਲ ਠੀਕ, ਹੁਣ ਜਾਣਦੇ, ਅੱਜ ਚਾਹ ਪੀਣੀ ਤਾਂ ਚੱਲੀਏ।
ਚਾਹ ਪੀਣੀ
ਚੱਲਾਂ ਫਿਰ, ਚੰਗਾ ਫਿਰ ਮੈਂ ਚੱਲਾਂ ਫਿਰ।
ਆ ਗਿਆ ਯਾਰ।
ਲਓ ਜੀ, ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ, ਰਸ ਵਾਲੀਆਂ ਰੇਹੜੀਆਂ ਲੱਗਣ ਲੱਗ ਗਈਆਂ ਨੇ। ਲਿਆ ਵੀ ਅਸੀਂ ਸ਼ੁਰੂਆਤ ਕਰਤੀ ਗਰਮੀਆਂ ਦੀ। ਤੇ ਇਹ ਸਾਈਡ ਉਹ ਲਾਗੇ ਤੇਰੇ ਕੀ ਕਹਿੰਦੇ ਹੁੰਦੇ ਆ, ਨਾਰੀਅਲ ਪਾਣੀ ਵਾਲੇ ਲੱਗ ਗਿਆ ਸਾਈਡ।
Yes, cheers. ਮੇਰੀ ਸਾਰੀ ਵੀਡੀਓ ਸ਼ੂਟ ਹੋ ਗਈ, ਉਹ ਐਡਿਟ ਵੀ ਹੋ ਗਈ, ਉਹ ਕੱਲ੍ਹ ਨੂੰ ਪਾਊਂਗਾ ਜਿਹੜੀ ਮੈਂ ਸੋਲਰ ਪੈਨਲ ਵਾਲੀ ਦਿਖਾਈ ਹੈ। ਅਤੇ ਇੱਕ ਦੋ ਹੋਰ ਟੱਚਿੰਗ ਜਿਹੀ ਰਹਿੰਦੀ, ਉਹ ਕਰਕੇ ਕਰਾਂਗਾ। ਅਤੇ ਹੁਣ ਰੋਟੀ ਦਾ ਟਾਈਮ ਹੋ ਗਿਆ। ਸਾਡੇ ਘਰ ਦੇ ਆਏ ਉੱਧਰ ਵੀਡੀਓ ਖਾਣ ਲੱਗੇ, ਦਿਖਾਉਂਦਾ ਮੈਂ ਲੱਗਦੇ ਕਿ ਮੈਂ ਲੱਗਦੇ ਕਿ ਬਣਾਊਂਗਾ। ਲਓ ਜੀ, ਮੇਰਾ ਸ਼ਾਹੀ ਪਨੀਰ ਬਣ ਰਿਹਾ ਇੱਧਰ, ਗਰਮ ਕਰ ਲਵਾਂ। ਅਸੀਂ ਆ ਗਏ ਇੱਧਰ, ਇਹ ਆ ਸਰ, ਹੈਂ ਇਹ ਇੱਧਰ, ਹਾਂ ਉਹ ਦਿਖਾਉਣਾ ਮੈਂ ਮੋਢੇ 'ਤੇ ਮਰਵਾਇਆ ਤਾ ਮੈਂ ਕਰੀ ਪਿੱਛੇ। ਹਾਂ ਲੈ ਭਾਈ, ਇੱਧਰ ਸਾਰੇ ਇਕੱਠੇ ਬੈਠੇ ਵਿਆਹ ਵਾਲੀ ਵਿਆਹ ਵਾਲੀ ਮੂਵੀ ਦੇਖ ਰਹੇ ਬੈਠੇ ਨਾ, ਵਿਆਹ ਮੰਗਣੇ ਵਾਲੀ ਭਾਈ ਸਾਡੇ ਸਿਮਰਨ ਦੀ।
ਤਾਂ ਹੋਣੀ ਆ ਨਹੀਂ।
ਲੈ ਭਾਈ, ਮੇਰੀ ਸਬਜ਼ੀ ਗਰਮ ਹੋ ਰਹੀ ਇੱਧਰ। ਲੈ ਭਾਈ, ਸਾਡਾ ਦੂਜੇ ਪਰਿਵਾਰ ਵੀ ਆ ਗਿਆ, ਇਹ ਪਰੀ ਬੈਠੇ ਆ ਇੱਧਰ। ਐ
ਉਹ ਮੈਂ ਕਰ।
ਲਓ ਬਈ, ਮੇਰੀ ਰੋਟੀ ਤਿਆਰ ਆ, ਮੂਲੀਆਂ ਨਾਲ ਪਿਆਜ਼। ਚੱਲੀਏ, ਸਿਰਫ ਦੋ ਰੋਟੀਆਂ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਆ ਹੁਣ ਅਗਲੀ ਵੀਡੀਓ ਦੇ ਵਿੱਚ। ਇੱਕ ਦੋ ਹਰੇ ਪ੍ਰੋਗਰਾਮ ਹੈ ਤੇ ਬਹੁਤ ਜ਼ਿਆਦਾ ਥੱਲੇ ਵੀਡੀਓ ਥੱਲੇ ਕਮੈਂਟ ਵੀ ਆ ਰਹੇ ਆ ਵੀ ਕਿਸਾਨ ਧਰਨੇ ਪਰ ਜੋ ਹਲੇ ਜਿਹੜੇ ਪਹਿਲਾਂ ਜ਼ਰੂਰੀ ਕੰਮ ਉਹ ਨਿਬੇੜਨੇ ਪੈਣੇ ਆ। ਹੁਣ ਥੱਲੇ ਕਮੈਂਟ ਰਹੇ ਜਾਓ ਜਾਓ ਜਾਓ, ਜੇ ਅਸੀਂ ਉੱਥੇ ਚਲੀ ਗਏ ਫਿਰ ਥੱਲੇ ਕਮੈਂਟ ਆਉਣੇ ਆ, ਇਹ ਵਿਊਆਂ ਵਾਸਤੇ ਗਏ ਆ ਉੱਥੇ, ਫਿਰ ਦੂਜੇ ਪਾਸੇ ਨੂੰ ਹੋ ਜਾਣਾ। ਕਿਤੇ ਪਾਸੇ ਨੂੰ ਕੋਈ ਦੁਨੀਆ ਖੁਸ਼ ਨਹੀਂ ਹੈਗੀ, ਆਪਾਂ ਇਹਨਾਂ ਨੂੰ ਖੁਸ਼ ਨਹੀਂ ਕਰ ਸਕਦੇ ਹੈਗੇ। ਠੀਕ ਹੈ ਜੀ, ਅਤੇ ਜਾਵਾਂਗੇ, ਇਹ ਕਹਿ ਤਾ ਵੀ ਜਾਵਾਂਗੇ, ਜ਼ਰੂਰ ਜਾਵਾਂਗੇ। ਹੁਣ ਹਾਲੇ ਸਾਰੇ ਕੰਮ ਬਹੁਤ ਪਏ ਆ, ਮੋਟਰ ਪਰ ਤਾਰ ਲਾਉਣ ਨੂੰ ਪਈ ਆ, ਫਿਰ ਦੋ ਵਿਆਹ ਏ, ਉਸ ਤੋਂ ਬਾਅਦ ਫਿਰ ਇੱਕ ਦੋ ਵਿੱਚ ਗੈਪ ਹੈ, ਉਹ ਉਹਨਾਂ ਦਿਨਾਂ 'ਚ ਦੇਖ ਲੈਂਦਾ, ਜਾ ਕੇ ਆਉਂਦੇ ਕਰਦੇ। ਜ਼ਰੂਰ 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 ਜਾਣਾ ਹੈ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਨਾਲ ਖੜ੍ਹੇ, ਸਪੋਰਟ ਸਾਡੀ ਪੂਰੀ ਹੈ। ਧੰਨਵਾਦ ਜੀ।